ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ji ਸਾਡੇ ਨਾਲ ਕੈਲੀਫੋਰਨੀਆ ਤੋਂ ਸਕਾਈਪ ਰਾਹੀਂ ਜੁੜ ਚੁੱਕੇ ਹਨ। ਆਓ ਉਹਨਾਂ ਨਾਲ ਗੱਲਬਾਤ ਕਰਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਮਿਹਰਬਾਨੀ।
ਜੀ ਡਾਕਟਰ ਸਾਹਿਬ, ਕੀ ਕਾਰਨ ਹੈ ਕਿ ਤੁਸੀਂ ਕੈਲੀਫੋਰਨੀਆ ਤੋਂ ਸਕਾਈਪ ਰਾਹੀਂ ਅੱਜ ਫੇਰ ਸਾਡੇ ਦਰਸ਼ਕਾਂ ਦੇ ਰੂਬਰੂ ਹੋਣ ਜਾ ਰਹੇ ਹੋ ਤੇ ਸਾਨੂੰ ਆਪਣਾ ਨਾਲੇ ਵੀਕਐਂਡ ਵੀ ਦੱਸੋ।
ਦੇਖੋ, ਹੁਣ ਸਕਾਈਪ ਦਾ ਪੁਰਜਾ ਹੱਥ ਆ ਗਿਆ ਤੇ ਸਾਨੂੰ ਵੀ ਮੌਕਾ ਮਿਲ ਗਿਆ ਵੀ ਇੱਕ ਅੱਧਾ ਦਿਨ ਵਾਧੂ ਵੀ ਰੁਕਣਾ ਪਿਆ ਤਾਂ ਕੋਈ ਗੱਲ ਨਹੀਂ ਹੈ।
ਜੀ।
ਮੈਂ ਵੀਕਐਂਡ ਤੇ ਦੋ ਤਿੰਨ ਪ੍ਰੋਗਰਾਮ, ਜਿਨ੍ਹਾਂ ਦੇ ਵਿੱਚ ਇੱਕ ਆਨੰਦ ਕਾਰਜ ਦਾ ਪ੍ਰੋਗਰਾਮ ਗੁਰਦੁਆਰਾ ਸਾਹਿਬ ਫਰੀਮੌਂਟ ਸੀ, ਐਤਵਾਰ ਗੁਰਦੁਆਰਾ ਸਾਹਿਬ ਮਿਲਪੀਟਸ ਦੀਵਾਨ ਸੀ ਔਰ ਫਰੈਜ਼ਨੋ ਦੇ ਵਿੱਚ ਕੁਝ ਮੀਟਿੰਗਸ ਦਾ ਸਿਲਸਿਲਾ ਸੀ, ਉਸ ਕਰਕੇ ਜਿਹੜਾ ਇੱਧਰ ਆਇਆ ਸੀ ਕੈਲੀਫੋਰਨੀਆ।
ਜੀ।
ਔਰ ਅੱਜ ਵੀ ਮੁਲਾਕਾਤਾਂ ਦਾ ਸਿਲਸਿਲਾ ਹੀ ਹੈ। ਕੱਲ ਮੈਂ ਸਟੂਡੀਓ 'ਚ ਆ ਕੇ ਸਟੂਡੀਓ ਤੋਂ ਹੀ ਲਾਈਵ ਪ੍ਰੋਗਰਾਮ ਕਰਾਂਗਾ। ਵੀਕਐਂਡ ਔਰ ਜੇ ਇਤਿਹਾਸਕ ਤੌਰ ਦੇ ਉੱਤੇ ਇਹਨਾਂ ਦਿਨਾਂ ਦੀ ਅਹਿਮੀਅਤ ਵੱਲ ਦੇਖੀਏ ਤੇ ਬੀਤੇ ਕੱਲ ਯਾਨੀ ਕਿ 31 ਜੁਲਾਈ ਨੂੰ ਉਹ ਦਿਨ ਸੀ ਜਿਸ ਦਿਨ ਸ਼ਹੀਦ Udham Singh ਨੇ ਲਗਭਗ 21 ਸਾਲ ਬਾਅਦ punjab ਦਾ ਗਵਰਨਰ, ਜਿਹੜਾ 1919 ਚ ਜਲਿਆਂਵਾਲੇ ਬਾਗ ਦੇ ਸਾਕੇ ਦੇ ਲਈ ਜ਼ਿੰਮੇਵਾਰ ਸੀ, ਸਰ ਮਾਈਕਲ ਓਡਵਾਇਰ, ਉਸ ਨੂੰ ਸਜ਼ਾ ਯਾਫਤਾ ਕੀਤਾ ਸੀ। ਇਹ ਬਹੁਤ ਵੱਡਾ ਇਤਿਹਾਸ ਦਾ ਕਾਰਨਾਮਾ ਹੈ। ਔਰ ਮੈਂ ਜਦੋਂ ਅੱਜ ਸਾਰੇ ਭਾਰਤ ਦਾ ਮੀਡੀਆ ਦੇਖ ਰਿਹਾ ਸੀ, ਲਗਭਗ ਸੋ ਕਾਲਡ ਨੈਸ਼ਨਲ ਅਖਬਾਰਾਂ ਤੋਂ ਲੈ ਕੇ ਖੇਤਰੀ ਅਖਬਾਰਾਂ ਤੱਕ, ਤੇ ਆਪਣੇ ਇੱਕ ਦੋ ਪੰਜਾਬੀ ਮੀਡੀਆ ਵਾਲੇ ਪਾਰਟਸ ਨੂੰ ਛੱਡ ਕੇ ਕਿਸੇ ਨੇ ਇਸ ਦਾ ਨੋਟਿਸ ਵੀ ਨਹੀਂ ਸੀ ਲਿਆ ਹੋਇਆ। ਜਿਹੜੇ ਲੋਕ ਅੱਜ ਭਾਰਤ ਦੇ ਵਿੱਚ ਕਿਸ ਕਿਸਮ ਦਾ ਜ਼ੁਲਮ ਘੱਟ ਗਿਣਤੀਆਂ ਦੇ ਉੱਤੇ, ਈਸਾਈਆਂ, ਮੁਸਲਮਾਨਾਂ ਔਰ ਹੁਣ ਦਲਿਤ ਵਰਗ ਨੂੰ ਨਿਸ਼ਾਨਾ ਬਣਾਇਆ ਹੋਇਆ ਹੈ, ਗਊ ਭਗਤ ਬਣੇ ਹੋਏ ਨੇ, ਗਊ ਭਗਤੀ ਤੇ ਰਾਸ਼ਟਰ ਭਗਤੀ ਇਸ ਨੂੰ ਜੋੜਿਆ ਹੋਇਆ ਹੈ। ਗਊ ਭਗਤ ਵੀ ਉਹ ਜਿਹੜੇ ਗੁੰਡੇ ਨੇ ਔਰ ਗਾਂ ਦੇ ਨਾਂ ਥੱਲੇ ਲੋਕਾਂ ਨੂੰ ਹਰਾਸ ਕਰ ਰਹੇ ਨੇ। ਔਰ ਇਹਨਾਂ ਦੇ ਵਿੱਚ ਕੋਈ ਸਿਰਫ ਇਹ ਸਟਰੀਟ ਗੈਂਗਸਟਰ ਸ਼ਾਮਲ ਨਹੀਂ ਨੇ, ਜਿਸ ਤਰੀਕੇ ਨਾਲ ਭਾਰਤ ਦੇ ਰੱਖਿਆ ਮੰਤਰੀ ਪਾਰੇਕਰ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਫਿਲਮੀ ਐਕਟਰ ਆਮਿਰ ਖਾਨ ਦਾ ਨਾਂ ਲਏ ਬਿਨਾਂ ਇਹ ਕਿਹਾ ਕਿ ਵੀ ਜਿਹੜੇ ਵੀ ਸਾਡੇ ਇਸ ਦੇ ਰਾਹ 'ਚ ਖਲੋਣਗੇ, ਉਹਨਾਂ ਨੂੰ ਸਬਕ ਸਿਖਾਇਆ ਜਾਏਗਾ। ਸੋ ਜ਼ਾਹਰ ਹੈ ਕਿ ਇਹ ਇੱਕ ਇਸ ਕਿਸਮ ਦਾ ਪਾਰਟ ਜਿਹਦੇ ਥੱਲੇ ਜਿਹਦਾ ਕੋਈ ਦੇਸ਼ ਭਗਤੀ ਨਾਲ ਲਾਗਾ ਦੇਗਾ ਨਹੀਂ। ਔਰ 2-3 ਦਿਨ ਪਹਿਲਾਂ ਹੀ ਇੱਕ ਵਿਚਾਰ ਦੇ ਵਿੱਚ ਫਰੈਜ਼ਨੋ 'ਚ ਵੀ ਇਹ ਵਿਚਾਰ ਚੱਲੀ, ਜਦੋਂ ਉਹਨਾਂ ਨੇ RSS ਬਾਰੇ ਪੁੱਛਿਆ ਕਿ ਇਹਨਾਂ ਦੀ ਕੰਟਰੀਬਿਊਸ਼ਨ ਕੀ ਹੈ ਭਾਰਤ ਦੀ ਆਜ਼ਾਦੀ ਦੇ ਵਿੱਚ ਜਾਂ ਓਵਰਆਲ, ਤੇ ਮੈਂ ਡੀਟੇਲ ਦੇ ਵਿੱਚ ਇਹ ਦੱਸਿਆ ਵੀ ਕਿਵੇਂ 1925 ਦੇ ਨੇੜੇ ਇਹ ਇੱਕ ਲਹਿਰ ਜਿਹੜੀ ਕਿ ਖਿਲਾਫਤ ਲਹਿਰ ਦੇ ਬਰਾਬਰ ਖੜੀ ਹੋਈ ਸੀ।
ਜੀ
ਔਰ ਖਿਲਾਫਤ ਮੂਵਮੈਂਟ ਇਹ ਸੀ, ਉਸ ਵੇਲੇ ਤੱਕ ਪਹਿਲੀ ਸੰਸਾਰ ਜੰਗ ਤੱਕ ਆਟੋਮਨ ਅੰਪਾਇਰ ਜਿਹੜਾ ਬਹੁਤ ਵੱਡਾ ਸਾਮਰਾਜ ਸੀ, ਸਾਰਾ ਮਿਡਲ ਈਸਟ ਵੀ ਉਹਨਾਂ ਦੇ ਥੱਲੇ ਸੀ।
ਜੀ
ਔਰ ਆਟੋਮਨ ਅੰਪਾਇਰ ਦਾ ਹੈੱਡ ਹੁੰਦਾ ਸੀ ਬਾਦਸ਼ਾਹ, ਉਹਨੂੰ ਪਾਸ਼ਾ ਕਹਿੰਦੇ ਸੀ। ਔਰ ਜਿਹੜਾ ਪਾਸ਼ਾ ਹੈ ਉਹ ਹੈੱਡ ਆਫ the state ਹੋਣ ਦੇ ਨਾਲ ਨਾਲ ਆਪਣੇ ਆਪ ਨੂੰ ਧਰਮ ਦਾ ਮੁਖੀਆ ਵੀ ਕਹਿੰਦਾ ਸੀ, ਜਿਸ ਦੇ ਲਈ ਸ਼ਬਦ ਤੁਰਕੀ ਜ਼ਬਾਨ ਦਾ ਖਲੀਫਾ ਸੀ, ਅੰਗਰੇਜ਼ੀ 'ਚ ਇਸ ਨੂੰ ਕੈਲਿਫ ਕਹਿੰਦੇ ਨੇ।
ਜੀ,
ਸੋ ਉਸ ਖਲੀਫੇ ਦਾ ਜਦੋਂ ਸਾਰਾ ਇਸ ਕਨਸੈਪਟ ਦਾ ਖਾਤਮਾ ਕੀਤਾ ਉਸ ਲੈਂਡ ਤੋਂ ਜਿਹੜੀ ਕਿ ਆਟੋਮਨ ਅੰਪਾਇਰ ਤੋਂ ਫ੍ਰੀ ਹੋਈ, ਤੇ ਭਾਰਤ ਵਿਚਲੇ ਮੁਸਲਮਾਨਾਂ ਨੇ ਇਸ ਦਾ ਵਿਰੋਧ ਕੀਤਾ। ਉਹਨਾਂ ਨੇ ਕਿਹਾ ਜੀ ਖਲੀਫਾ ਰਹਿਣਾ ਚਾਹੀਦਾ ਹੈ, ਸਾਡਾ ਖਲੀਫਾ ਹੈ, ਸਾਡੇ ਸਾਰੇ ਇਸਲਾਮਿਕ ਵਰਲਡ ਦਾ ਹੈ। ਔਰ ਉਹ ਲਹਿਰ ਜਿਹੜੀ ਸ਼ੁਰੂ ਹੋਈ ਖਲੀਫਾ ਉਹਨੂੰ ਰੱਖਣ ਦੇ ਹੱਕ 'ਚ, ਉਸ ਦਾ ਨਾਂ ਖਿਲਾਫਤ ਮੂਵਮੈਂਟ ਜਾਂ ਖਿਲਾਫਤ ਲਹਿਰ ਪਿਆ। ਔਰ ਅਸੀਂ ਦੇਖਦੇ ਹਾਂ ਵੀ ਕਿਸ ਕਿਸਮ ਦਾ ਓਪਰਚੁਨਿਜ਼ਮ ਜਾਂ ਮੌਕਾ ਪ੍ਰਸਤੀ ਕਾਂਗਰਸੀ ਲੀਡਰਾਂ ਨੇ ਦਿਖਾਈ। ਉਸ ਵੇਲੇ ਗਾਂਧੀ ਨੇ ਵੀ ਜਿਹੜੀ ਹੈ ਖਲੀਫੇ ਦੀ ਮੂਵਮੈਂਟ ਦੀ ਹਮਾਇਤ ਕੀਤੀ ਕਿ ਜੀ ਇਹ ਹੋਣਾ ਚਾਹੀਦਾ ਹੈ ਔਰ ਇਹਦੇ ਲਈ ਮੈਂ ਨਾਲ ਖੜਾ ਭਾਰਤੀ ਮੁਸਲਮਾਨਾਂ ਦੇ। ਔਰ ਜਿਸ ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾਹ ਨੂੰ ਇੱਕ ਜਿਸ ਤਰੀਕੇ ਨਾਲ ਪੋਰਟਰੇ ਕੀਤਾ ਜਾਂਦਾ ਹੈ ਦੇਸ਼ ਦੀ ਵੰਡ ਲਈ, ਕੋਈ ਹੈਰਾਨੀ ਨਹੀਂ ਕਿ ਸੈਕੂਲਰ ਔਰ ਬਿਲਕੁਲ ਖੁੱਲੇ ਦਿਮਾਗ ਵਾਲੇ ਮੁਹੰਮਦ ਅਲੀ ਜਿਨਾਹ ਨੇ ਉਦੋਂ ਵੀ ਪਛਾਣ ਲਿਆ ਸੀ ਕਿ ਇਹ ਜਿਹੜਾ ਮਜ਼ਹਬ ਦੇ ਨਾਂ ਥੱਲੇ ਮੁੱਲਾ ਨੂੰ, ਪੰਡਤ ਨੂੰ ਜਾਂ ਜਥੇਦਾਰ ਕਿਸੇ ਨੂੰ ਐਮਪਾਵਰ ਕਰਨਾ ਹੈ, ਇਸ ਦਾ ਅਲਟੀਮੇਟਲੀ ਕੀ ਮਤਲਬ ਹੁੰਦਾ ਹੈ, ਸੁਸਾਇਟੀ ਕਿਵੇਂ ਸਫਰ ਕਰਦੀ ਹੈ।
ਜੀ
ਔਰ ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾਹ ਨੇ ਖਿਲਾਫਤ ਲਹਿਰ ਦੀ ਵਿਰੋਧਤਾ ਕੀਤੀ ਸੀ ਕਿ ਇਸ ਦੀ ਅਸੀਂ ਹਮਾਇਤ ਨਹੀਂ ਕਰਦੇ। ਸੋ ਉਹ ਪੀਰੀਅਡ ਸੀ ਕਿ ਹਿੰਦੂਤਵਾ ਦਾ ਜਿਹੜਾ ਪਹਿਲਾ ਇਹ ਅਦਾਰਾ ਜਿਸ ਨੂੰ ਡਾਕਟਰ ਹੈਡਗੇਵਾਰ ਨੇ ਫਾਊਂਡ ਕੀਤਾ, ਉਹ ਖਿਲਾਫਤ ਲਹਿਰ ਦੇ ਅਗੇਂਸਟ ਸੀ।
ਜੀ
ਹਾਲਾਂਕਿ 19ਵੀਂ ਸਦੀ ਦੇ ਅਖੀਰ ਤੋਂ ਹੀ ਅਸੀਂ ਦੇਖਦੇ ਹਾਂ ਕਿ ਭਾਵੇਂ ਉਹ ਰਵਿੰਦਰਨਾਥ ਟੈਗੋਰ ਜਾਂ ਬਾਲ ਗੰਗਾਧਰ ਤਿਲਕ ਜਾਂ ਗੋਪਾਲ ਕ੍ਰਿਸ਼ਨ ਗੋਖਲੇ ਜਾਂ ਅਰਵਿੰਦ ਘੋਸ਼ ਔਰ ਬਾਅਦ ਦੇ ਵਿੱਚ ਇਹੀ ਥਾਟ ਨੂੰ ਲਾਲਾ ਲਾਜਪਤ ਰਾਏ, ਸਾਵਰਕਰ, ਜਿਹੜਾ ਕਿ ਬਾਅਦ ਦੇ ਵਿੱਚ ਹਿੰਦੂ ਮਹਾਸਭਾ ਦਾ ਪ੍ਰਧਾਨ ਵੀ ਬਣਿਆ, ਸੋ ਗਾਂਧੀ ਨੂੰ ਮਰਵਾਉਣ ਵੇਲੇ ਜਿਹੜਾ ਉਸ ਦੀ ਸਾਰੀ ਵਿਚਾਰਧਾਰਾ ਹੈ ਉਹਨੇ ਹੀ ਪ੍ਰਭਾਵਿਤ ਕੀਤਾ। ਉਹਨੇ ਕੰਸਪੀਰੇਸੀ ਵੀ ਕੀਤੀ ਨਥੂਰਾਮ ਗੋਡਸੇ ਦੇ ਨਾਲ। ਹੁਣ ਇਹ ਉਹ ਪਾਰਟ ਹੈ ਕਿ ਕੋਈ ਵੀ RSS, ਜਿਹੜੀ ਅੱਜ ਮਾਂ ਹੈ BJP ਦੀ, ਔਰ ਬਾਕੀਆਂ ਨੂੰ ਜਿਹੜੇ ਟ੍ਰੇਟਰ ਦੱਸ ਰਹੇ ਨੇ, ਇਹਨਾਂ ਦੀ ਕੋਈ ਕੰਟਰੀਬਿਊਸ਼ਨ ਨਹੀਂ ਹੈ ਕਿ ਕੋਈ RSS ਦਾ ਲੀਡਰ ਜਾਂ ਕੋਈ RSS ਦਾ ਕਾਡਰ ਅੰਗਰੇਜ਼ਾਂ ਨੂੰ ਭਾਰਤ ਚੋਂ ਕੱਢਣ ਦੇ ਲਈ ਫਾਂਸੀ ਤੇ ਚੜਿਆ ਹੋਏ, ਕੋਈ ਜੇਲ੍ਹ ਗਿਆ ਹੋਏ, ਕਿਸੇ ਨੇ ਕੋਈ ਲਹਿਰ ਖੜੀ ਕੀਤੀ ਹੋਏ। ਸਾਵਰਕਰ ਜਿਹੜਾ ਇਹਨਾਂ ਦਾ ਆਈਡੀਆਲੌਗ ਸੀ, ਔਰ ਉਸ ਸਾਵਰਕਰ ਨੇ ਬੇਸ਼ੱਕ ਸ਼ੁਰੂ ਸ਼ੁਰੂ ਦੇ ਵਿੱਚ ਥੋੜਾ ਬਹੁਤ ਆਜ਼ਾਦੀ ਵੱਲ ਝੁਕਾਅ ਦਿਖਾਇਆ, ਪਰ ਜਿਉਂ ਹੀ ਇਹਨੂੰ ਕਾਲੇ ਪਾਣੀ ਭੇਜਿਆ ਗਿਆ, ਜੇਲ੍ਹ ਦੀਆਂ ਤੰਗ ਦਸਤੀਆਂ ਦੇ ਸਾਹਮਣੇ ਕਿਵੇਂ ਉਹਨੇ ਫਿਰ ਲਲਕੜੀਆਂ ਲਈਆਂ, ਕਿਵੇਂ ਤਰਲੇ ਕਰਕੇ ਮਾਫੀ ਮੰਗ ਕੇ ਬਾਹਰ ਨਿਕਲਿਆ। ਔਰ ਇੱਥੇ ਹੀ ਬਸ ਨਹੀਂ, ਅਸੀਂ ਜਦੋਂ 1939 ਤੋਂ 1945 ਤੱਕ ਦੀ ਸੈਕੰਡ ਵਰਲਡ ਵਾਰ ਦੀ ਗੱਲ ਕਰਦੇ ਹਾਂ, ਬੇਸ਼ੱਕ ਸਿੱਖਾਂ ਨੇ ਵੀ ਉਸ ਦੇ ਵਿੱਚ ਭਰਤੀ ਦਿੱਤੀ, ਉਹਨਾਂ ਦੇ ਆਪਣੇ ਰੀਜ਼ਨ ਸਨ, ਪਰ ਇੱਕ ਪਾਸੇ ਗਾਂਧੀ ਨੇ ਅੰਗਰੇਜ਼ੋ ਭਾਰਤ ਛੱਡੋ ਦੀ ਲਹਿਰ ਸ਼ੁਰੂ ਕੀਤੀ ਤੇ RSS ਨੇ ਉਸ ਵੇਲੇ ਬ੍ਰਿਟਿਸ਼ ਸਰਕਾਰ ਦੇ ਨਾਲ ਕੋਆਪਰੇਟ ਕਰਦੇ ਆ ਹਿੰਦੂਆਂ ਨੂੰ ਇਹ ਕਿਹਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਤੁਸੀਂ ਫੌਜ ਦੇ ਵਿੱਚ ਭਰਤੀ ਹੋ। ਹੁਣ ਤਾਂ ਕਿ ਇਸ ਬੈਕਡ੍ਰੌਪ 'ਚ ਅਸੀਂ ਦੇਖਦੇ ਹਾਂ ਕਿ 1925 ਤੋਂ ਜਦੋਂ ਕਿ ਲਗਭਗ RSS ਦੀ ਹੋਂਦ ਬਣਦੀ ਹੈ, 1950 ਤੱਕ, 1947 ਤੱਕ ਇਹਨਾਂ ਦੀ ਕੋਈ ਕੰਟਰੀਬਿਊਸ਼ਨ ਨਹੀਂ ਹੈ ਫਰੀਡਮ ਮੂਵਮੈਂਟ। ਔਰ ਅੱਜ ਜਿਸ ਤਰੀਕੇ ਨਾਲ ਇਹ ਘੱਟ ਗਿਣਤੀਆਂ ਨੂੰ ਔਰ ਹੁਣ ਦਲਿਤ ਵਰਗ ਨੂੰ ਇਹਨਾਂ ਨੇ ਨਿਸ਼ਾਨਾ ਬਣਾਇਆ, ਇਹ ਇੱਕ ਵੱਖਰੀ ਗੱਲ ਹੈ ਕਿ ਇਹਨਾਂ ਦੀ ਇਸ ਜਿਹੜੀ ਬਿਲਕੁਲ ਬੇਤਰਸ ਪਹੁੰਚ ਹੈ, ਉਹਦੇ ਨਤੀਜੇ ਦੇ ਤੌਰ ਤੇ ਦਲਿਤ ਵਰਗ ਬਾਹਰ ਨਿਕਲਿਆ। ਅਹਿਮਦਾਬਾਦ ਦੇ ਵਿੱਚ ਵੀ, ਗੁਜਰਾਤ 'ਚ ਪਿਛਲੇ ਦਿਨੀ ਬਹੁਤ ਵੱਡੀ ਰੈਲੀ ਹੋਈ, ਜਿਹਦੇ 'ਚ ਦਲਿਤ ਔਰ ਮੁਸਲਮਾਨ ਉਹਨਾਂ ਨੇ ਟੁਗੇਦਰਨੈਸ ਨਾਲ 10,000 ਤੋਂ ਜ਼ਿਆਦਾ ਲੋਕ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਪ੍ਰਮੁੱਖ ਆਗੂ ਵੀ ਸਨ ਸਟੇਜ ਦੇ ਉੱਤੇ, ਉਹਨਾਂ ਨੇ ਚੈਲੰਜ ਕੀਤਾ ਹਿੰਦੂਤਵਾ ਨੂੰ। ਔਰ ਇਸ ਰੈਲੀ ਦੇ ਵਿੱਚ ਵੀ ਔਰ ਹੋਰ ਥਾਵਾਂ ਤੇ ਵੀ ਦਲਿਤ ਗੁਜਰਾਤ ਦੇ ਉਹਨਾਂ ਨੇ ਫੈਸਲਾ ਲਿਆ ਕਿ ਨਾ ਅਸੀਂ ਗਟਰ ਸਾਫ਼ ਕਰਾਂਗੇ, ਨਾ ਅਸੀਂ ਹੁਣੇ ਮਰੇ ਹੋਏ ਜਿਹੜੇ ਪਸ਼ੂ ਨੇ ਇਹਨਾਂ ਨੂੰ ਹੈਂਡਲ ਕਰਾਂਗੇ। ਔਰ ਦੂਜੇ ਪਾਸੇ ਉਹੀ ਜਿਹੜੇ ਗੌ ਰਕਸ਼ਕ ਦੇ ਨਾਂ ਥੱਲੇ ਗੁੰਡੇ ਨੇ, ਉਹਨਾਂ ਨੇ ਮੰਗ ਕੀਤੀ ਹੈ ਕਿ ਜੀ ਗਾਵਾਂ ਦੇ ਸੰਸਕਾਰ ਦਾ ਵੀ ਪ੍ਰਬੰਧ ਹੋਣਾ ਚਾਹੀਦਾ ਹੈ। ਔਰ ਉਹਨਾਂ ਨੇ ਕਿਹਾ ਜੀ ਹਰ ਮਿਨਿਸਟਰ, ਭਾਵੇਂ ਸਟੇਟ ਦਾ ਹੈ ਔਰ ਉੱਪਰ ਹੈ, ਉਹ ਘਰ ਦੇ ਵਿੱਚ ਗਾਂ ਰੱਖੇ ਔਰ ਤਾਂ ਗਾਂ ਦੀ ਸੇਵਾ ਕਰੇ। ਔਰ ਇਹ ਗਊ ਮਾਤਾ ਦੇ ਸੰਸਕਾਰ ਦੇ ਲਈ ਵੀ ਹੁਣ ਇਹ ਹੈ ਵੀ ਵੱਖਰੇ ਸ਼ਮਸ਼ਾਨ ਘਾਟ ਬਣਨਗੇ, ਔਰ ਉਹਨਾਂ ਦੇ ਲਈ ਵੀ ਜਿਵੇਂ ਅੱਗੇ ਉਹਨਾਂ ਨੂੰ ਜਿਹੜੀਆਂ ਫੰਡਰ ਗਾਵਾਂ ਨੇ ਉਹਨਾਂ ਨੂੰ ਗਊਸ਼ਾਲਾਵਾਂ 'ਚ ਰੱਖਣ ਦੇ ਨਾਂ ਥੱਲੇ ਸ਼ਰਾਬ ਤੇ ਵੀ ਟੈਕਸ ਹੈ, ਖਾਣ ਪੀਣ ਦੀਆਂ ਚੀਜ਼ਾਂ ਤੇ ਵੀ ਟੈਕਸ ਹੈ, ਹੁਣ ਉਹਨਾਂ ਦੇ ਸੰਸਕਾਰ ਦਾ ਟੈਕਸ ਵੀ ਲਾਉਣਗੇ। ਸੋ ਇੱਕ ਪਾਸੇ ਇਹ ਸਾਰੇ ਦੇਸ਼ ਭਗਤੀ ਦੇ ਨਾਂ ਥੱਲੇ ਕਿਸ ਕਿਸਮ ਦਾ ਮਾਹੌਲ ਸਿਰਜ ਰਹੇ ਨੇ, ਔਰ ਦੂਸਰੇ ਪਾਸੇ ਅਸੀਂ ਦੇਖਦੇ ਹਾਂ ਕਿ ਸ਼ਹੀਦ Udham ਸਿੰਘ ਦੇ ਇਸ ਦਿਨ ਨੂੰ ਯਾਦ ਕਰਨ ਤਾਂ ਮਨਾਉਣਾ ਤਾਂ ਦੂਰ ਦੀ ਗੱਲ, ਕਿਸੇ ਪੱਧਰ ਦੇ ਉੱਤੇ ਵੀ ਨਾ ਹੀ ਸਰਕਾਰੀ ਤੌਰ ਤੇ ਨਾ ਹੀ ਗੈਰ ਸਰਕਾਰੀ ਤੌਰ ਤੇ ਇੱਦਾਂ ਦੀਆਂ ਇਹਨਾਂ ਦੀਆਂ ਹਿੰਦੂਤਵੀ ਸੰਸਥਾਵਾਂ ਵੱਲੋਂ ਕੋਈ ਇਸ ਕਿਸਮ ਦੀ ਗੱਲ ਸਾਹਮਣੇ ਨਹੀਂ ਆਈ। ਇਹ ਵੱਖਰੀ ਗੱਲ ਹੈ ਕਿ ਇਸ ਸਾਰੇ ਨੂੰ ਜਦੋਂ ਫਿਰ ਸਿੱਖਾਂ ਦਾ ਮਾਮਲਾ ਆਉਂਦਾ ਹੈ, ਇਹਨਾਂ ਨੂੰ ਇਹ ਲੱਗਦਾ ਹੁੰਦਾ ਹੈ ਕਿ ਭਾਈ ਸਿੱਖ ਵੀ ਪ੍ਰੂਵ ਕਰਨ ਕਿ ਉਹ ਦੇਸ਼ ਭਗਤ ਨੇ, ਔਰ ਅਕਾਲੀ ਲੀਡਰ ਖਾਸ ਤੌਰ ਤੇ ਬਾਦਲ ਬਰਾੜ ਥਾਂ ਥਾਂ ਇਹ ਕਹਿ ਕੇ ਕਿ ਜੀ punjab ਨੇ ਬਹੁਤ ਕੁਰਬਾਨੀਆਂ ਕੀਤੀਆਂ ਦੇਸ਼ ਦੀ ਆਜ਼ਾਦੀ ਲਈ, ਸਿੱਖ ਕੌਮ ਨੇ ਬਹੁਤ ਕੁਰਬਾਨੀਆਂ ਕੀਤੀਆਂ, ਪਰ ਜਿਨ੍ਹਾਂ ਨੂੰ ਤੁਸੀਂ ਸੁਣਾ ਰਹੇ ਹੋ ਉਹ ਤਾਂ ਤੁਹਾਡੀ ਈਵਨ ਕੁਰਬਾਨੀ ਨੂੰ ਐਕਨੋਲਜ ਕਰਨ ਨੂੰ ਤਿਆਰ ਨਹੀਂ ਨੇ।
ਜੀ
ਮੈਂ ਇਨ ਬਰੀਫ ਸ਼ਹੀਦ Udham Singh ਔਰ ਉਹਨਾਂ ਦੀ ਜਿਹੜੀ ਕੁਰਬਾਨੀ ਹੈ, ਕਿਉਂਕਿ ਜਦੋਂ ਅਸੀਂ ਬੀਤੇ ਇਤਿਹਾਸ 'ਚ ਜਾਂ ਅੱਜ ਵੀ ਦੇਖਦੇ ਹਾਂ, ਜਿਹੜੇ ਬੱਚੇ ਬੱਚੀਆਂ ਆਪਣੇ ਮਾਤਾ ਪਿਤਾ ਤੋਂ ਮਰਹੂਮ ਹੁੰਦੇ ਨੇ, ਉਹਨਾਂ ਨੂੰ ਬੜੇ ਛੋਟੀ ਉਮਰ ਦੇ ਵਿੱਚ ਉਹ ਉਹਨਾਂ ਦੇ ਸਿਰ ਤੋਂ ਮਾਪਿਓ ਦੀ ਛਾਂ ਜਿਹੜੀ ਹੈ ਉਹ ਨਹੀਂ ਰਹਿੰਦੀ ਤੇ ਕਿਵੇਂ ਉਹ ਰੁਲਦੇ ਨੇ।
ਜੀ
ਪਰ ਇੱਥੇ ਇਹ ਬੱਚਾ ਹੈ ਸ਼ਹੀਦ Udham Singh, ਜਿਸ ਦਾ ਜਨਮ 26 ਦਸੰਬਰ 1899 ਨੂੰ ਜ਼ਿਲ੍ਹਾ ਸੁਨਾਮ, ਉਹਦਾ ਟਾਊਨ ਹੈ ਸੁਨਾਮ, ਜ਼ਿਲ੍ਹਾ ਤਾਂ ਨਹੀਂ ਹੈ, ਸ਼ਾਇਦ ਸੰਗਰੂਰ ਜ਼ਿਲ੍ਹੇ ਦਾ ਹਿੱਸਾ ਹੈ, ਪਰ ਸੁਨਾਮ ਦੇ ਵਿੱਚ ਹੁੰਦਾ ਹੈ।
ਜੀ।
ਔਰ 31 ਜੁਲਾਈ 1940 ਨੂੰ ਪੈਂਟੋਨ ਪ੍ਰਿਜ਼ਨ ਯੂਕੇ ਦੇ ਵਿੱਚ ਉਹਨਾਂ ਨੂੰ ਫਾਂਸੀ ਦਿੱਤੀ ਜਾਂਦੀ ਹੈ। ਸੋ 40 ਸਾਲ ਦੀ ਉਮਰ ਦੇ ਵਿੱਚ Udham Singh ਫਾਂਸੀ ਦੇ ਤਖਤੇ ਤੇ ਇਨਕਲਾਬ ਜ਼ਿੰਦਾਬਾਦ ਔਰ ਆਜ਼ਾਦੀ ਦੇ ਤਰਾਨੇ ਗਾਉਂਦੇ ਝੂਲਦੇ ਨੇ। ਔਰ ਇਹਨਾਂ ਦਾ ਜਦੋਂ ਅਸੀਂ ਬਚਪਨ ਦੇਖਦੇ ਹਾਂ ਕਿ 2 ਸਾਲ ਦੀ ਉਮਰ 'ਚ ਮਾਤਾ ਚੜ੍ਹਾਈ ਕਰ ਜਾਂਦੀ ਹੈ, 9 ਸਾਲ ਦੀ ਉਮਰ 'ਚ ਪਿਤਾ ਚੜ੍ਹਾਈ ਕਰ ਜਾਂਦਾ ਹੈ।
ਜੀ
ਇਹਨਾਂ ਦਾ ਇੱਕ ਵੱਡਾ ਭਰਾ ਵੀ ਸੀ ਮੁਕਤਾ ਸਿੰਘ। ਸੋ ਇਹਨਾਂ ਦੇ ਦੂਰੋਂ ਨੇੜਿਓਂ ਰਿਸ਼ਤੇਦਾਰ ਜਿਹੜੇ ਨੇ, ਇਹਨਾਂ ਦੋਨਾਂ ਹੀ ਭਰਾਵਾਂ ਨੂੰ, ਮੁਕਤਾ ਸਿੰਘ ਤੇ Udham Singh ਨੂੰ ਜਿਹੜਾ ਹੈ ਉਹ ਸੈਂਟਰਲ ਖਾਲਸਾ ਯਤੀਮਖਾਨਾ ਅੰਮ੍ਰਿਤਸਰ। ਅਸੀਂ ਜਦੋਂ ਭਾਈ ਵੀਰ ਸਿੰਘ ਹੋਰਾਂ ਦੀਆਂ ਕੰਟਰੀਬਿਊਸ਼ਨਸ ਦੇਖਦੇ ਹਾਂ ਸਿੱਖ ਕੌਮ ਪ੍ਰਤੀ, ਜਿੱਥੇ ਉਹਨਾਂ ਨੇ ਸਾਹਿਤ ਦੀ ਦੁਨੀਆ 'ਚ, ਇਤਿਹਾਸ ਦੀ ਦੁਨੀਆ 'ਚ ਬਹੁਤ ਵੱਡੀ ਕੰਟਰੀਬਿਊਸ਼ਨ ਦਿੱਤੀ ਹੈ, ਉੱਥੇ ਚੀਫ ਖਾਲਸਾ ਦੀਵਾਨ ਦੇ ਨਾਲ ਜੁੜ ਕੇ ਉਹਨਾਂ ਨੇ ਇਹਨਾਂ ਨੂੰ, ਅਮੀਰ ਸਿੱਖਾਂ ਨੂੰ, ਰਈਸਾਂ ਨੂੰ ਪ੍ਰੇਰ ਕੇ ਜਿਹੜਾ ਇਹ ਸੈਂਟਰਲ ਖਾਲਸਾ ਯਤੀਮਖਾਨਾ ਵੀ ਉਦੋਂ ਹੀ ਐਸਟੈਬਲਿਸ਼ ਕਰਵਾਇਆ ਸੀ 20ਵੀਂ ਸਦੀ ਦੀ ਬਿਗਨਿੰਗ 'ਚ।
ਜੀ
ਇਸੇ ਤਰ੍ਹਾਂ ਸੂਰਮਾ ਸਿੰਘ ਆਸ਼ਰਮ, ਜਿੱਥੇ ਕਿ ਨੇਤਰਹੀਣ ਬੱਚੇ ਜਿਹੜੇ ਨੇ ਉਹਨਾਂ ਦੀ ਕੀਰਤਨ ਦੀ ਔਰ ਦੂਸਰੇ ਉਹਨਾਂ ਦੀ ਸਾਂਭ ਸੰਭਾਲ ਦੀ ਸਿਖਲਾਈ ਸੀ। ਇਸ ਜਿਹੜਾ ਸੈਂਟਰਲ ਖਾਲਸਾ ਯਤੀਮਖਾਨਾ ਨੇ ਕਿਵੇਂ Udham Singh ਵਰਗਾ ਯੋਧਾ ਦਿੱਤਾ ਹੈ, ਔਰ ਜਿਹੜਾ ਸੂਰਮਾ ਸਿੰਘ ਆਸ਼ਰਮ ਹੈ ਉਹਦੇ ਚੋਂ ਸਾਡੇ ਵੱਡੇ ਵੱਡੇ ਰਾਗੀ ਜਿਹੜੇ ਉਦੋਂ ਵੀ ਔਰ ਅੱਜ ਵੀ ਲਗਾਤਾਰਤਾ ਨਾਲ ਇਸ ਸੂਰਮਾ ਸਿੰਘ ਆਸ਼ਰਮ ਤੋਂ ਬਹੁਤ ਰਾਗੀ ਜਿਹੜੇ ਨੇ ਉਹਨਾਂ ਨੇ ਦਿੱਤੇ ਨੇ।
ਜੀ
ਸੋ ਇਹ ਦੋਵੇਂ ਹੀ ਭਰਾ ਜਿਹੜੇ ਨੇ ਇੱਥੇ ਪਹੁੰਚ ਜਾਂਦੇ ਨੇ, ਔਰ ਜਦੋਂ ਇਹ 1919 ਦੀ ਗੱਲ ਕਰਨ ਤੋਂ ਪਹਿਲਾਂ ਜਲਿਆਂਵਾਲਾ ਬਾਗ ਦੀ ਥੋੜਾ ਜਿਹਾ ਪਿਛੋਕੜ ਇਹ ਜ਼ਰੂਰ ਹੈ ਕਿ ਅੰਗਰੇਜ਼ਾਂ ਨੇ ਇਹ ਕਿਹਾ ਸੀ ਹਿੰਦੁਸਤਾਨੀਆਂ ਨੂੰ ਕਿ ਭਾਈ ਜਿਹੜੀ ਇਹ ਜਦੋਂ ਫਸਟ ਸੰਸਾਰ ਜੰਗ ਲੱਗੀ 1914 ਦੇ ਵਿੱਚ, ਕਿ ਭਾਈ ਤੁਸੀਂ ਸਾਡੀ ਮਦਦ ਕਰੋ, ਅਸੀਂ ਤੁਹਾਨੂੰ ਜਿਹੜੀ ਆਜ਼ਾਦੀ ਤਾਂ ਨਹੀਂ ਸੀ ਉਹਨਾਂ ਨੇ ਕਿਹਾ ਕਿ ਦਿਆਂਗੇ, ਲੇਕਿਨ ਬਹੁਤਿਆਂ ਨੂੰ ਲੱਗਦਾ ਸੀ ਕਿ ਹੋਮ ਰੂਲ ਵਰਗਾ ਕੋਈ ਸਟੇਟਸ, ਕੁਝ ਵੱਧ ਅਧਿਕਾਰ।
ਜੀ
ਪਰ ਕੁੱਲ ਮਿਲਾ ਕੇ ਉਹਨਾਂ ਨੇ ਤਾਂ ਇਹ ਅੰਦਾਜ਼ਾ ਲਾਇਆ ਹੋਇਆ ਸੀ ਕਿ ਭਾਈ ਇਹਨਾਂ ਨੂੰ ਵਰਤਣਾ, ਇਹਨਾਂ ਦੇ ਜਵਾਨ ਮਰਨਗੇ, ਔਰ ਉਹਨਾਂ ਨੇ ਪੱਕੇ ਤੌਰ ਦੇ ਉੱਤੇ ਭਾਰਤ ਨੂੰ ਉਸ ਗੁਲਾਮੀ ਦੇ ਸੰਗਲ 'ਚ ਰੱਖਣ ਦੇ ਲਈ ਜਿਹੜੇ ਨੇ ਉਹ ਰੌਲਟ ਐਕਟ ਦੇ ਰੂਪ ਦੇ ਵਿੱਚ ਜਿਹੜਾ ਉਹ ਕਾਨੂੰਨ ਲਿਆਂਦਾ, ਜਿਸ ਦੇ ਤਹਿਤ ਈਵਨ 4-5 ਬੰਦਿਆਂ ਦੇ ਇੱਕ ਥਾਂ ਤੇ ਇਕੱਠੇ ਹੋਣ ਤੇ ਪਾਬੰਦੀ, ਔਰ ਬਿਲਕੁਲ ਆਜ਼ਾਦੀ ਦਾ ਕੀ ਦੇਣੀ ਸੀ ਜਾਂ ਥੋੜੀਆਂ ਬਹੁਤ ਰਾਹਤਾਂ ਕੀ ਦੇਣੀਆਂ ਸੀ, ਜਿਹੜੀਆਂ ਮੁੱਢਲੀਆਂ ਆਜ਼ਾਦੀਆਂ ਨੇ ਉਹ ਵੀ ਖੋਹ ਲਈਆਂ ਗਈਆਂ।
ਜੀ
ਔਰ ਇਸ ਰੌਲਟ ਐਕਟ ਨੂੰ ਉਸ ਵੇਲੇ ਦੇ ਦੇਸ਼ ਭਗਤਾਂ ਨੇ ਕਾਲੇ ਕਾਨੂੰਨ ਦੀ ਸੰਗਿਆ ਦਿੱਤੀ, ਥਾਂ ਥਾਂ ਤੇ ਇਹਦਾ ਵਿਰੋਧ ਹੋਇਆ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜੇ ਦੋ ਪ੍ਰਮੁੱਖ ਲੀਡਰ ਡਾਕਟਰ ਸੈਫੁਦੀਨ ਕਿਚਲੂ ਔਰ ਸਤਿਆਪਾਲ, ਇਹਨਾਂ ਨੇ ਵੀ ਵਿਰੋਧ ਕੀਤਾ।
ਜੀ
ਥਾਂ ਥਾਂ ਲੋਕ ਇਸ ਕਾਨੂੰਨ ਦਾ ਵਿਰੋਧ ਕਰ ਰਹੇ ਸਨ ਔਰ 10 ਅਪ੍ਰੈਲ 1919 ਨੂੰ ਇਹਨਾਂ ਦੋਨਾਂ ਲੀਡਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਵੇਲੇ ਜਿਹੜਾ punjab ਦਾ ਗਵਰਨਰ ਸਰ ਮਾਈਕਲ ਓਡਵਾਇਰ ਸੀ, ਔਰ ਮੌਕੇ ਦੇ ਉੱਤੇ ਜਿਸ ਨੇ ਜਦੋਂ ਅੰਮ੍ਰਿਤਸਰ ਦੇ ਵਿੱਚ ਮਾਰਸ਼ਲ ਲਾਅ ਲਾਇਆ ਗਿਆ, ਸੋ ਬ੍ਰਿਗੇਡੀਅਰ ਡਾਇਰ, ਜਿਸ ਨੂੰ ਮੇਜਰ ਜਨਰਲ ਦਾ ਰੈਂਕ ਸੀ, ਉਸ ਦੀ ਜਿਹੜਾ ਵੀ ਜਨਰਲ ਡਾਇਰ ਸ਼ਬਦ ਯੂਜ਼ ਹੁੰਦਾ ਹੈ ਮੇਜਰ ਜਨਰਲ ਸ਼ਬਦ ਤੋਂ ਲੈ ਕੇ, ਸੋ ਉਹਨੇ ਮਾਰਸ਼ਲ ਲਾਅ ਬੜੀ ਸਖਤੀ ਦੇ ਨਾਲ ਲਾਗੂ ਕੀਤਾ।
ਜੀ
ਅੰਮ੍ਰਿਤਸਰ 'ਚ ਵੀ ਕਿਸੇ ਵੀ ਇਕੱਠ ਤੇ ਪਾਬੰਦੀ ਲਾਈ, ਔਰ ਜਦੋਂ ਇਹਨਾਂ ਨੂੰ ਦੋਨਾਂ ਹੀ ਲੀਡਰਾਂ ਨੂੰ, ਸੈਫੁਦੀਨ ਕਿਚਲੂ ਔਰ ਸਤਿਆਪਾਲ ਨੂੰ 10 ਅਪ੍ਰੈਲ ਨੂੰ ਗ੍ਰਿਫਤਾਰ ਕੀਤਾ ਗਿਆ, ਅੰਮ੍ਰਿਤਸਰ ਸ਼ਹਿਰ ਦੇ ਲੋਕ ਜਿਹੜੇ ਨੇ ਉਹ ਬੜੇ ਗੁੱਸੇ ਦੇ ਵਿੱਚ ਬਾਹਰ ਨਿਕਲੇ। ਅਗਲੇ ਦਿਨਾਂ ਦੇ ਵਿੱਚ ਕੁਝ ਹਮਲੇ ਵੀ ਅੰਗਰੇਜ਼ਾਂ ਦੇ ਉੱਤੇ ਹੋਏ ਥਾਂ ਥਾਈਂ, ਔਰ ਉਹਦੇ ਤੇ ਮਾਰਸ਼ਲ ਲਾਅ ਲਾ ਦਿੱਤਾ ਗਿਆ ਔਰ ਇਹ ਆਰਡਰ ਦਿੱਤਾ ਗਿਆ ਜਿਹੜਾ ਜਨਰਲ ਡਾਇਰ ਵੱਲੋਂ ਕਿ ਕੋਈ ਇਕੱਠ ਕਿਤੇ ਨਹੀਂ ਹੋਏਗਾ, ਕੋਈ ਬਾਹਰ ਨਹੀਂ ਨਿਕਲੇਗਾ। ਔਰ ਅੰਮ੍ਰਿਤਸਰ ਦੇ ਲੋਕਾਂ ਨੂੰ ਫੜ ਫੜ ਕੇ ਜ਼ਮੀਨ ਤੇ ਲੰਮੇ ਪਾ ਕੇ ਛਾਤੀ ਦੇ ਬਲ ਜਿਹੜਾ, ਢਿੱਡ ਦੇ ਬਲ ਜਿਹੜਾ ਰਿੰਗਣ ਤੇ ਮਜਬੂਰ ਕੀਤਾ ਗਿਆ, ਪਬਲਿਕਲੀ ਫਲੌਗ ਕੀਤਾ ਗਿਆ, ਹੰਟਰ ਮਾਰੇ ਗਏ।
ਜੀ
ਇਹਦੇ ਬਾਵਜੂਦ ਕਿਉਂਕਿ 1919 ਦੇ ਵਿੱਚ ਵਿਸਾਖੀ ਦਾ ਦਿਨ 13 ਅਪ੍ਰੈਲ ਨੂੰ ਸੀ, 13 ਅਪ੍ਰੈਲ ਨੂੰ ਜਲਿਆਂਵਾਲਾ ਬਾਗ, ਜਿਹੜਾ ਕਿ ਬਿਲਕੁਲ ਦਰਬਾਰ ਸਾਹਿਬ ਦੀ ਵਿਸਿਨਿਟੀ ਦੇ ਨਾਲ ਹੈ, ਇਹ ਪੁਰਾਣਾ ਇੱਕ ਸਰਦਾਰ ਜੱਲਾ ਉਹਨਾਂ ਦਾ ਇਹ ਬਾਗ ਗਾਰਡਨ ਸੀ ਜਿਹਦੇ ਵਿੱਚ ਕਾਫੀ ਲੋਕ ਬਹਿ ਸਕਦੇ ਸੀ। ਅੰਦਰ ਜਾਣ ਦਾ ਇੱਕ ਬੜਾ ਤੰਗ ਜਿਹਾ ਰਸਤਾ ਸੀ ਔਰ ਉੱਥੇ ਇਕੱਠ ਹੋਇਆ। ਜਿਹੜੇ ਲੋਕ ਕੋਈ ਦਰਬਾਰ ਸਾਹਿਬ ਸਵੇਰੇ ਅੰਮ੍ਰਿਤ ਵੇਲੇ ਆਏ ਇਸ਼ਨਾਨ ਕਰਕੇ ਜਾਂ ਦਰਸ਼ਨ ਕਰਕੇ, ਉਹ ਵੀ ਉਸ ਥਾਂ ਦੇ ਉੱਤੇ ਪਹੁੰਚੇ। ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਇਕੱਠੇ ਸਨ। ਔਰ ਅਚਾਨਕ ਇਹ ਜਿਹੜਾ ਜਨਰਲ ਡਾਇਰ ਹੈ, ਇਹ ਆਪਣੀ ਫੌਜੀ ਟੁਕੜੀ ਦੇ ਨਾਲ, ਜਿਸ ਦੇ ਵਿੱਚ ਨੇਟਿਵ ਸੋਲਜਰ ਵੀ ਸਨ, ਗੋਰਖਿਆਂ ਦਾ ਗਰੁੱਪ ਸੀ, ਔਰ ਮਸ਼ੀਨ ਗੰਨਾਂ ਦੇ ਨਾਲ, ਔਰ ਇਹਨੇ ਬੇਸ਼ੱਕ ਬੀੜੀਆਂ ਹੋਈਆਂ ਮਸ਼ੀਨ ਗੰਨਾਂ ਔਰ ਸਣੇ ਟੈਂਕ ਅੰਦਰ ਲਿਜਾਣਾ ਚਾਹੁੰਦਾ ਸੀ, ਲੇਕਿਨ ਉਹਦਾ ਦਰਵਾਜ਼ਾ ਤੰਗ ਸੀ, ਅੰਦਰ ਨਹੀਂ ਜਾ ਸਕਿਆ।
ਜੀ ਜੀ ਜੀ
ਲੇਕਿਨ ਇਹਨੇ ਆਪਣੀ ਜਿਹੜੀ ਫੌਜੀ ਸਨ ਉਹਨਾਂ ਨੂੰ ਜਿਹੜਾ ਮਾਰਚ ਕਰਾ ਕੇ ਅੰਦਰ ਲਗਿਆ ਔਰ ਬਿਨਾਂ ਕਿਸੇ ਜਿਹੜਾ ਵਾਰਨਿੰਗ ਦੇ ਜਿਹੜਾ ਉਹ ਫਾਇਰਿੰਗ ਸ਼ੁਰੂ ਕਰ ਦਿੱਤੀ ਕਰਾਊਡ ਦੇ ਉੱਤੇ।
ਜੀ।
ਦੇ ਤੌਰ ਤੇ ਹਾਲਾਂਕਿ ਇਹਨੂੰ ਬਹੁਤ ਵਾਰ ਐਗਜ਼ੈਜਰੇਟ ਕੀਤਾ ਜਾਂਦਾ ਹੈ, ਪਰ ਈਵਨ ਜਿਹੜੇ ਬੜੇ ਲਿਬਰਲ ਅਕਾਊਂਟ ਨੇ 400 ਦੇ ਕਰੀਬ ਬੰਦੇ ਮਾਰੇ ਗਏ, ਕਈ ਵਾਰੀ ਇਹ ਫਿਗਰ 700 ਤੱਕ ਵੀ ਦਿੱਤੀ ਜਾਂਦੀ ਹੈ ਜਿਹੜੀ ਜੇ ਮੰਨ ਵੀ ਲਈ ਜਾਏ। ਔਰ ਜਿਹੜੇ ਨੇ ਇੰਨੇ ਕੀ ਹੋਰ ਜਿਹੜੇ ਨੇ ਉਹ ਜ਼ਖਮੀ ਹੋਏ, ਕੁਛ ਨੇ ਖੂਹਾਂ ਦੇ ਵਿੱਚ ਛਾਲਾਂ ਮਾਰੀਆਂ, ਕੋਈ ਜਿਹੜੇ ਨੇ ਇਹ ਸਾਰੇ ਦੇ ਵਿੱਚ ਜਿਹੜੇ ਨੇ ਬੱਚੇ ਬੀਬੀਆਂ ਵੀ ਸ਼ਾਮਲ ਸਨ ਜਿਹੜੇ ਕਿ ਮਾਰੇ ਗਏ।
ਜੀ।
ਸੋ ਇਹ ਇੱਕ ਬੜਾ ਕੰਡੈਮਨੇਬਲ ਐਕਟ ਸੀ। Udham Singh ਜਿਹੜੇ ਕਿ ਯਤੀਮਖਾਨੇ ਵਿੱਚ ਪੜ੍ਹਦੇ ਸਨ ਔਰ ਉਸ ਵੇਲੇ ਜੇ ਅਸੀਂ 1899 ਚ ਉਹਨਾਂ ਦਾ ਜਨਮ ਦੇਖਦੇ ਤੇ ਫਿਰ ਇਹ 1919 ਚ ਲਗਭਗ 20 ਸਾਲ ਦਾ ਨੌਜਵਾਨ ਜਿਹੜਾ ਕਿ ਅੰਮ੍ਰਿਤਧਾਰੀ ਨੌਜਵਾਨ ਹੈ, ਸੈਂਟਰ ਖਾਲਸਾ ਯਤੀਮਖਾਨਾ ਸੂਰਮਾ ਸਿੰਘ ਆਸ਼ਰਮ ਚ ਬੱਚੇ ਜਿਹੜੇ ਪੜ੍ਹਦੇ ਨੇ ਇਹ ਅੰਮ੍ਰਿਤਧਾਰੀ ਹੁੰਦੇ ਨੇ, ਛੋਟੀ ਉਮਰ 'ਚ ਹੀ ਬੜੇ ਧਾਰਮਿਕ ਮਾਹੌਲ 'ਚ ਹੁੰਦਾ ਹੈ।
ਜੀ। ਜੀ।
ਔਰ ਇਹਨਾਂ ਦੀ ਜਿਹੜੀ ਯਤੀਮਖਾਨੇ ਦੇ ਬੱਚੇ ਵੀ ਹੁੰਦੇ ਨੇ ਅੱਡ ਅੱਡ ਜਿਹੜੇ ਮੌਕਿਆਂ ਤੇ, ਜਿਵੇਂ ਵਿਸਾਖੀ ਹੈ ਜਾਂ ਦੀਵਾਲੀ ਹੈ, ਜਦੋਂ ਦਰਬਾਰ ਸਾਹਿਬ ਇਕੱਠ ਹੁੰਦੇ ਨੇ ਤੇ ਇਹ ਪਾਣੀ ਪਿਉਣ ਦੀ ਸੇਵਾ, ਦੂਸਰੀਆਂ ਸੇਵਾਵਾਂ ਛਬੀਲ ਦੀ ਕਰਦੇ ਨੇ।
ਜੀ।
ਤੇ ਇਹ ਨੌਜਵਾਨ ਵੀ ਉੱਥੇ ਮੌਜੂਦ ਸੀ, ਇਸ ਨੇ ਆਪਣੀਆਂ ਅੱਖਾਂ ਦੇ ਨਾਲ ਇਸ ਵਰਤਾਰੇ ਨੂੰ ਦੇਖਿਆ ਜੋ ਕੁਝ ਹੋਇਆ, ਇਹਦੀ ਜਾਨ ਬਚ ਗਈ। ਪਰ ਇਹ ਉੱਥੋਂ ਜਿਹੜਾ ਇਸ ਨੇ ਦਰਬਾਰ ਸਾਹਿਬ ਜਾ ਕੇ ਅਕਾਲ ਤਖਤ ਸਾਹਮਣੇ ਖਲੋ ਕੇ ਅਰਦਾਸ ਕੀਤੀ ਕਿ ਹੇ ਸਤਿਗੁਰੂ ਮੈਨੂੰ ਬਲ ਦਿਓ ਕਿ ਮੈਂ ਇਹ ਜਿਹੜਾ ਮੇਰੇ ਲੋਕਾਂ ਦੇ ਉੱਤੇ ਕਹਿਰ ਢਾਇਆ ਗਿਆ ਇਸ ਦਾ ਬਦਲਾ ਲੈ ਸਕਾਂ। ਪਰ ਫਿਰ ਇਹ ਇਤਿਹਾਸ ਹੈ ਕਿ ਕਿਵੇਂ Udham Singh ਜਿਹੜੇ ਕਿ ਅਮਰੀਕਾ 'ਚ ਵੀ ਆਏ, ਉਹਨਾਂ ਦਾ ਉਸ ਪੀਰੀਅਡ ਜਿਹੜੀ ਕਾਫੀ ਪ੍ਰਭਾਵ ਸੀ ਉਹਨਾਂ ਤੇ ਗਦਰ ਲਹਿਰ ਦਾ, ਕਿਉਂਕਿ ਗਦਰੀ ਬਾਬਿਆਂ ਨੇ ਇੱਥੋਂ ਜਾ ਕੇ ਭਾਰਤ ਦੇ ਵਿੱਚ ਇਨਕਲਾਬ ਲਿਆਉਣ ਦੇ ਲਈ ਯਤਨ ਕੀਤੇ ਸਨ।
ਜੀ।
ਸੋ ਇੱਥੋਂ ਅਮਰੀਕਾ ਤੋਂ ਹੁੰਦੇ ਹੋਏ ਉਹ ਇੰਗਲੈਂਡ ਪਹੁੰਚੇ ਔਰ ਉਹਨਾਂ ਦਾ ਨਿਸ਼ਾਨਾ ਜਿਹੜਾ ਸੀ ਉਹ ਦੋਨੋਂ ਹੀ ਸਨ ਕਿ ਭਾਈ ਇਹਨੂੰ ਡਾਇਰ ਨੂੰ ਵੀ, ਬ੍ਰਿਗੇਡੀਅਰ ਡਾਇਰ ਜਾਂ ਜਨਰਲ ਡਾਇਰ, ਜਿਸ ਨੇ ਇਹੋ ਜਿਹਾ ਜਿਹੜੀ ਹੈ ਕਰਤੂਤ ਕੀਤੀ, ਔਰ punjab ਦਾ ਗਵਰਨਰ ਸਰ ਮਾਈਕਲ ਓਡਵਾਇਰ ਜਿਸ ਨੇ ਇਹ ਜਿਹੜਾ ਸਾਰਾ ਪੰਜਾਬੀਆਂ ਨੂੰ ਸਬਕ ਸਿਖਾਉਣ ਦੇ ਨਾਂ ਥੱਲੇ ਇਹ ਸਾਰਾ ਜਿਹੜਾ ਇਸ ਨੂੰ ਪਲਾਨ ਕੀਤਾ। ਸੋ ਲੇਕਿਨ ਇੰਗਲੈਂਡ 'ਚ ਕੁਛ ਦੇਰ ਪਿੱਛਾ ਕਰਦੇ ਆ ਡਾਇਰ ਤਾਂ ਜਿਹੜਾ ਜਨਰਲ ਡਾਇਰ ਉਹਦੀ ਕੁਦਰਤੀ ਮੌਤ ਹੋ ਗਈ ਸੀ, ਪਰ ਇਹ ਮਾਈਕਲ ਓਡਵਾਇਰ ਜਿਸ ਦਾ ਉਹ ਪਿੱਛਾ ਕਰਦਾ ਰਿਹਾ, ਇੱਕ ਅੱਧ ਵਾਰ ਉਹਦੇ ਘਰ ਤੱਕ ਵੀ ਪਹੁੰਚਿਆ।
ਜੀ।
ਉਹਨੇ ਕਿਹਾ ਜੇ ਇਹਨੂੰ ਘਰ 'ਚ ਮਾਰਿਆ ਕੋਈ ਕਹੇਗਾ ਪਤਾ ਨਹੀਂ ਡਕੈਤੀ 'ਚ ਮਾਰਿਆ ਗਿਆ। ਤੇ ਫਿਰ ਅਸੀਂ ਦੇਖਦੇ ਹਾਂ ਕਿ ਉਹ ਦਿਨ ਜਿਹਦੀ ਇੰਤਜ਼ਾਰ ਸੀ Udham Singh ਨੂੰ ਕਿ East India Association and Central Asian Society ਨੇ ਕਾਕਸਟਨ ਹਾਲ ਦੇ ਵਿੱਚ ਜਿਹੜਾ 13 ਮਾਰਚ 1940 ਨੂੰ ਇੱਕ ਫੰਕਸ਼ਨ ਰੱਖਿਆ ਜਿਸ ਨੂੰ ਸਰ ਮਾਈਕਲ ਓਡਵਾਇਰ ਨੇ ਐਡਰੈਸ ਕਰਨਾ ਸੀ ਔਰ ਉਹਦੇ ਚ ਉਹਨਾਂ ਨੇ ਕਿਹਾ ਗਿਆ, ਉਹ ਕਿਹਾ ਕਿ ਜੀ ਕਿਵੇਂ ਮਾਈਕਲ ਓਡਵਾਇਰ ਨੇ ਐਡਰੈਸ ਦੇ ਵਿੱਚ ਕਿਹਾ ਕਿ ਮੈਂ ਕਿਵੇਂ ਸਬਕ ਸਿਖਾਇਆ ਸੀ ਔਰ ਇਸ ਤਰੀਕੇ ਨਾਲ ਅਸੀਂ ਬ੍ਰਿਟਿਸ਼ ਸਾਮਰਾਜ ਦੀਆਂ ਜੜ੍ਹਾਂ ਉੱਥੇ ਮਜ਼ਬੂਤ ਕੀਤੀਆਂ ਨੇ।
ਜੀ
Udham ਸਿੰਘ ਜਿਹੜੇ ਕਿ ਆਪਣੀ ਜੈਕਟ ਦੇ ਵਿੱਚ ਰਿਵਾਲਵਰ ਲੈ ਕੇ ਅੰਦਰ ਬੈਠਾ ਸੀ, ਜਿਉਂ ਹੀ ਮਾਈਕਲ ਓਡਵਾਇਰ ਨੇ ਆਪਣੀ ਜਿਹੜਾ ਭਾਸ਼ਣ ਬੰਦ ਕੀਤਾ, ਉਸ ਨੇ ਉਹਨੂੰ ਸਬਕ ਸਿਖਾਇਆ ਔਰ ਇਨਕਲਾਬ ਜ਼ਿੰਦਾਬਾਦ ਗੂੰਜਿਆ। ਚਾਰ ਪੰਜ ਹੋਰ ਅੰਗਰੇਜ਼ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਉਸ ਵੇਲੇ ਦਾ ਸੈਕਟਰੀ ਆਫ ਸਟੇਟ ਵੀ ਸ਼ਾਮਲ ਸੀ, ਉਹ ਜ਼ਖਮੀ ਵੀ ਹੋਏ। ਲੇਕਿਨ Udham ਸਿੰਘ ਬੇਸ਼ੱਕ ਉਹ ਜੇ ਚਾਹੁੰਦਾ ਹੈ ਤੇ ਉੱਥੋਂ ਨਿਕਲ ਸਕਦਾ ਸੀ, ਪਰ ਉਸ ਨੇ ਨਿਕਲਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ।
ਜੀ
ਉਸ ਨੇ ਉਸ ਮੌਕੇ ਦੇ ਉੱਤੇ ਆਪਣੇ ਆਪ ਨੂੰ ਗ੍ਰਿਫਤਾਰੀ ਲਈ ਪੇਸ਼ ਕੀਤਾ ਔਰ ਇਹ ਜਿਹੜਾ ਹੈ Udham ਸਿੰਘ ਨੂੰ ਜੇਲ੍ਹ ਦੇ ਵਿੱਚ ਰੱਖ ਕੇ ਕਈ ਤਰ੍ਹਾਂ ਦੇ ਕਸ਼ਟ ਦਿੱਤੇ ਗਏ, ਪਰ ਉਸ ਨੇ ਇਸ ਸਾਰੇ ਦੀ ਵਿਰੋਧਤਾ ਦੇ ਵਿੱਚ 42 ਦਿਨ ਦੀ ਭੁੱਖ ਹੜਤਾਲ ਵੀ ਕੀਤੀ, ਜੇਲ੍ਹ 'ਚ ਫੋਰਸ ਫੀਡਿੰਗ ਕੀਤੀ ਗਈ ਔਰ ਅਲਟੀਮੇਟਲੀ ਜਦੋਂ ਇਹ ਟ੍ਰਾਇਲ ਵੀ ਚੱਲਿਆ, ਮੈਂ ਦੇਖਦਾ ਹਾਂ ਕਿ ਵੀ ਅੱਜ ਜਦੋਂ ਅਸੀਂ ਆਪਣੇ ਜਿੰਦੇ ਸੁੱਖਿਆਂ ਦੀ ਗੱਲ ਕਰਦੇ ਹਾਂ, ਆਪਣੇ ਭਾਈ ਜਗਤਾਰ ਸਿੰਘ ਹਵਾਰਾ ਜਾਂ ਜਗਤਾਰ ਸਿੰਘ ਤਾਰਾ, ਜਿਹੜੇ ਕਿਵੇਂ ਅਦਾਲਤਾਂ ਦੇ ਵਿੱਚ ਆ ਕੇ ਸ਼ੇਰਾਂ ਵਾਂਗ ਗੂੰਜਦੇ ਨੇ, ਉਹਨਾਂ ਦੀ ਭਬਕਾਰ ਹੈ ਸ਼ੇਰ ਵਰਗੀ।
ਜੀ
ਔਰ ਪਿਛਲੇ ਦਿਨਾਂ 'ਚ ਹੀ ਭਾਈ ਜਗਤਾਰ ਸਿੰਘ ਤਾਰੇ ਨੇ ਈਵਨ ਭਾਵੇਂ ਉਹਨਾਂ ਨੂੰ ਆਪ ਬੇੜੀਆਂ ਜਾਂ ਹੱਥਕੜੀਆਂ 'ਚ ਸਨ, ਕਸ਼ਮੀਰੀ ਲੋਕਾਂ ਦੇ ਲਈ ਹਾਅ ਦਾ ਨਾਅਰਾ ਮਾਰਿਆ। ਉਹਨਾਂ ਨੇ ਕਿਹਾ ਵੀ ਇਹਨਾਂ ਦੇ ਸਿਸਟਮ ਸਾਡਾ ਕੋਈ ਵਿਸ਼ਵਾਸ ਨਹੀਂ ਹੈ।
ਜੀ
ਪਰ ਮੈਂ ਦੇਖਦਾ ਕਿ ਇੰਗਲੈਂਡ ਦੀ ਧਰਤੀ ਤੇ 21 ਸਾਲ ਜਿਹੜਾ ਬਾਅਦ ਜਿਹੜਾ ਸ਼ਹੀਦ Udham ਸਿੰਘ ਆਪਣਾ ਪ੍ਰਣ ਜਿਹੜਾ ਅਕਾਲ ਤਖਤ ਦੇ ਸਾਹਮਣੇ ਉਹਨਾਂ ਨੇ ਕੀਤਾ, ਉਹਨੂੰ ਨਿਭਾਉਣ 'ਚ ਸਕਸੈਸਫੁਲ ਹੁੰਦੇ ਨੇ। ਤੇ ਜਦੋਂ ਉਹਨਾਂ ਦੇ ਉੱਤੇ ਮੁਕੱਦਮਾ ਚੱਲਿਆ, ਜਿਹੜੀ ਸਪੀਚ ਜਿਹੜਾ ਉਹਨਾਂ ਨੇ ਕੋਰਟ ਦੇ ਵਿੱਚ ਟੈਸਟੀਫਾਈ ਕੀਤਾ ਹੈ, ਮੈਂ ਉਹ ਜ਼ਰੂਰ ਸਾਂਝਾ ਕਰਨਾ ਚਾਹੁੰਦਾ।
ਜੀ
ਉਹਦੇ 'ਚ ਉਹਨਾਂ ਨੇ ਕਿਹਾ, "I did it because I had a grudge against him," ਕਿ ਮੈਂ ਇਹ ਕਾਰਨਾਮਾ ਕੀਤਾ ਹੈ ਕਿਉਂਕਿ ਇਹਦੇ ਖਿਲਾਫ ਮੇਰੇ ਮਨ 'ਚ ਬਹੁਤ ਗੁੱਸਾ ਸੀ।
ਜੀ
He deserved it, ਇਹ ਇਸ ਦਾ ਹੱਕਦਾਰ ਸੀ। He was the real culprit, ਇਹ ਅਸਲੀ ਅਪਰਾਧੀ ਸੀ। He wanted to crush the spirit of my people, so I have crushed him, ਕਿ ਇਹ ਮੇਰੇ ਲੋਕਾਂ ਦੀਆਂ ਭਾਵਨਾਵਾਂ ਨੂੰ ਜਿਹੜਾ ਦਰੜਨਾ ਚਾਹੁੰਦਾ ਸੀ, ਪਰ ਮੈਂ ਇਹਨੂੰ ਦਰੜ ਦਿੱਤਾ ਹੈ। For full 21 years I have been trying to wreak vengeance, ਕਿ ਪੂਰੇ 21 ਸਾਲ ਮੈਂ ਇਸ ਬਦਲਾ ਲੈਣ ਦੀ ਤਾਕ ਵਿੱਚ ਸੀ।
ਜੀ
I am happy that I have done a job, ਕਿ ਮੈਨੂੰ ਅੱਜ ਖੁਸ਼ੀ ਹੈ ਕਿ ਮੈਂ ਆਪਣਾ ਕੰਮ ਕਰ ਦਿੱਤਾ ਹੈ, ਉਹਦੇ ਵਿੱਚ ਮੈਂ ਕਾਮਯਾਬ ਹੋਇਆ। I am not scared of death, ਮੈਨੂੰ ਮੌਤ ਦਾ ਕੋਈ ਡਰ ਨਹੀਂ ਹੈ। I am dying for my country, ਮੈਂ ਆਪਣੇ ਵਤਨ ਲਈ ਮਰ ਰਿਹਾ। I have seen my people starving in India under the British rule, ਮੈਂ ਅੰਗਰੇਜ਼ੀ ਰਾਜ ਦੇ ਥੱਲੇ ਦੇਸ਼ ਦੇ ਵਿੱਚ ਆਪਣੇ ਲੋਕਾਂ ਨੂੰ ਭੁੱਖੇ ਮਰਦਿਆਂ ਦੇਖਿਆ।
ਜੀ
I have protested against this, it was my duty. ਕਿ ਇਹਨੂੰ ਸੋਧ ਕੇ ਮੈਂ ਅਸਲ 'ਚ ਆਪਣੇ ਉਹ ਜਿਹੜੇ ਗਰੀਬੀ ਦੇ ਮਾਰੇ ਲੋਕ ਨੇ, ਉਹਨਾਂ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ ਹੈ, ਇਹਨਾਂ ਦੇ ਜ਼ੁਲਮ ਦੇ ਖਿਲਾਫ ਮੈਂ ਆਵਾਜ਼ ਚੁੱਕੀ ਹੈ, ਮੇਰਾ ਫਰਜ਼ ਸੀ। What a great honor could be bestowed on me than death for the sake of my country. ਕਿ ਇਸ ਤੋਂ ਵੱਡਾ ਮੇਰੇ ਲਈ ਹੋਰ ਕੀ ਮਾਣ ਹੋ ਸਕਦਾ ਹੈ ਕਿ ਮੈਨੂੰ ਮੌਤ ਮਿਲੇ ਆਪਣੇ ਵਤਨ ਦੇ ਲਈ। ਹੁਣ ਇੱਕ ਪਾਸੇ ਇਹ ਸਪਿਰਿਟ ਹੈ, ਇਹ ਸੱਚੇ ਪੈਟਰੀਓਟ ਸਨ, ਇਹਨਾਂ ਨੂੰ ਸਿੱਖੀ ਸਪਿਰਿਟ ਇਹਨਾਂ ਦੇ ਅੰਦਰ ਇਹਨਾਂ ਨੂੰ ਉਸ ਰਸਤੇ ਤੇ ਤੋਰਦੀ ਸੀ, ਪਰ ਇਹਨਾਂ ਨੂੰ ਨਹੀਂ ਸੀ ਪਤਾ ਕਿ ਜਿਸ ਮੁਲਕ ਦੇ ਲਈ ਇਹਨਾਂ ਨੇ ਆਪਣੀ ਜਵਾਨੀ ਕੁਰਬਾਨ ਕੀਤੀ, ਹੋਰ ਰੈਵੋਲੂਸ਼ਨਰੀ ਵੀ ਜਿਹੜੇ ਨੇ ਫਿਰ ਸ਼ਹੀਦ ਭਗਤ ਸਿੰਘ ਵਰਗੇ, ਜਿਨ੍ਹਾਂ ਦਾ ਭਗਤ ਸਿੰਘ ਦਾ ਆਈਡੀਅਲ ਸ਼ਹੀਦ Udham Singh ਸੀ, ਕਰਤਾਰ ਸਿੰਘ ਸਰਾਭਾ ਸੀ, ਇਹ ਸਾਰੇ ਉਸ ਦੌਰ ਦੇ ਨੇ ਜਿਨ੍ਹਾਂ ਦੇ ਸਾਹਮਣੇ ਆਪਣੇ ਲੋਕਾਂ ਦੀ ਗੁਲਾਮੀ ਨੂੰ ਕੱਟਣਾ ਸੀ। ਲੇਕਿਨ ਜੇ ਅਸੀਂ ਇਸ ਸਾਰੇ ਪਾਰਟ ਨੂੰ, ਇੱਕ ਪਾਸੇ ਇਹ ਪਾਰਟ ਚੱਲ ਰਿਹਾ ਸੀ, ਦੂਜੇ ਪਾਸੇ ਜੇ ਅਸੀਂ ਦੇਖੀਏ ਵੀ ਗਾਂਧੀ ਨੇ ਜਦੋਂ ਕਿ ਇਸ ਮਾਈਕਲ ਓਡਵਾਇਰ ਨੂੰ ਮਾਰਿਆ ਗਿਆ ਇੰਗਲੈਂਡ, ਉਹਨੇ ਕੀ ਰਿਐਕਸ਼ਨ ਕੀਤਾ ਹੈ, ਔਰ ਇਹ ਗਾਂਧੀ ਦੇ ਆਪਣੇ ਸ਼ਬਦ ਨੇ, "The outrage has caused me deep pain." ਕਿ ਇਹ ਜਿਹੜਾ ਬਹੁਤ ਗਲਤ ਕੰਮ ਹੁੰਦਾ, ਆਊਟਰੇਜ ਹੁੰਦਾ ਜਿਵੇਂ ਕਿਸੇ ਚੀਜ਼ ਨੂੰ ਤੜਫਾ ਦੇਣਾ, ਵੀ ਇਹਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਜ਼ਖਮੀ ਕੀਤਾ ਹੈ। I regard it as an act of insanity. ਮੈਂ ਇਹਨੂੰ ਇੱਕ ਪਾਗਲਪਨ ਦਾ ਕਾਰਾ ਕਰਾਰ ਦਿੰਦਾ। I hope this will not be allowed to affect political judgment. ਮੈਂ ਇਹ ਆਸ ਕਰਦਾ ਕਿ ਇਹਦੇ ਨਾਲ ਅੰਗਰੇਜ਼ਾਂ ਦਾ ਸਿਆਸੀ ਫੈਸਲੇ ਲੈਣ ਦਾ ਜਾਂ ਸਿਆਸੀ ਜਜਮੈਂਟ ਵਾਲਾ ਪਾਰਟ ਜਿਹੜਾ ਹੈ, ਉਹ ਪ੍ਰਭਾਵਿਤ ਨਹੀਂ ਹੋਏਗਾ। ਹੁਣ ਇਹੋ ਜਿਹੇ ਬਿਆਨ ਜਿਹੜਾ ਇਹ ਨਹਿਰੂ ਨੇ ਵੀ ਦਿੱਤਾ, ਹਾਲਾਂ ਬਾਅਦ ਚ ਨਹਿਰੂ ਨੇ ਲੋਕਾਂ ਦਾ ਟ੍ਰੈਂਡ ਦੇਖਦੇ ਆ ਫਿਰ ਯੂ ਟਰਨ ਮਾਰਿਆ। ਲੇਕਿਨ ਇਸ ਸਾਰੇ ਚੋਂ ਅਸੀਂ ਇਹ ਕਨਕਲੂਡ ਕਰਦੇ ਹਾਂ, ਔਰ ਮੈਂ ਇਹਨੂੰ ਪਹਿਲਾਂ ਅੱਜ ਦੇ ਕੰਟੈਕਸਟ 'ਚ ਜੋ ਕੁਝ ਸਿੱਖਾਂ ਦੇ ਨਾਲ ਹੋਇਆ ਜੂਨ 84 ਦਾ ਘੱਲੂਘਾਰਾ, ਔਰ ਉਸ ਤੋਂ ਬਾਅਦ ਉਹਦੀ ਗੱਲ ਕਰਨ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਕਿ Udham Singh ਨੂੰ ਉੱਥੇ ਹੀ ਜਿਹੜਾ ਦਫਨਾ ਦਿੱਤਾ ਗਿਆ ਸੀ। ਉਹ ਕਾਂਗਰਸ ਜਾਂ ਉਹ ਲੀਡਰ ਜਿਹੜੇ ਇਹਨਾਂ ਦਾ ਪਿਓ ਗਾਂਧੀ ਜਿਹੜਾ ਕਿ ਇਹਨੂੰ ਪਾਗਲਪਨ ਦਾ ਐਕਟ ਕਹਿੰਦਾ ਸੀ, 1974 ਜਦੋਂ ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ ਸੀ punjab ਦਾ, ਉਦੋਂ ਉਹਨੇ ਪੋਲੀਟੀਕਲ ਗਿਮਿਕਰੀ ਜਿਹੀ ਕੀਤੀ। ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਸੀ, ਸ਼ੰਕਰ ਦਿਆਲ ਸ਼ਰਮਾ ਰਾਸ਼ਟਰਪਤੀ ਸੀ, ਤੇ ਅੰਗਰੇਜ਼ ਗਵਰਨਮੈਂਟ ਨੂੰ ਕਿਹਾ ਗਿਆ ਕਿ ਜੀ ਸਾਨੂੰ Udham Singh ਦੀ ਜਿਹੜੀ ਹੈ ਨੇ ਅਸੀਂ ਜਿਹੜਾ ਸੰਸਕਾਰ ਕਰਨਾ ਚਾਹੁੰਦੇ ਹਾਂ, ਉਹਨਾਂ ਦੀ ਜਿਹੜੀ ਬਾਡੀ ਹੈ ਉੱਥੋਂ ਫਿਰ ਕਬਰ ਚੋਂ ਕੱਢ ਕੇ ਉਸ ਦੇ ਲਾਸਟ ਰਿਮੇਨ ਜਿਹੜੇ ਨੇ ਉਹ ਲਿਆਂਦੇ ਗਏ ਦਿੱਲੀ ਏਅਰਪੋਰਟ ਤੇ। ਇੰਦਰਾ ਗਾਂਧੀ, ਸ਼ੰਕਰ ਦਿਆਲ ਸ਼ਰਮਾ, ਜ਼ੈਲ ਸਿੰਘ ਨੇ ਜਿਹੜਾ ਉਹਨਾਂ ਨੂੰ ਰਿਸੀਵ ਕੀਤਾ, ਉਹਨਾਂ ਨੂੰ ਲੈ ਕੇ ਉਹਨਾਂ ਦੇ ਅੰਤਮ ਉਹਨਾਂ ਜਿਹੜੇ ਨੇ ਰੈਮਨੈਂਟ ਇਹ ਘੁੰਮਦੇ ਰਹੇ ਥਾਂ ਥਾਂ ਤੇ ਲਿਜਾ ਕੇ ਉਸ ਚੋਂ ਸਿਆਸੀ ਲਾਹਾ ਖੱਟਿਆ। ਔਰ ਸੁਨਾਮ ਦੇ ਵਿੱਚ ਜਿਹੜਾ ਕਿ ਉਹਨਾਂ ਦਾ ਆਪਣਾ ਜੱਦੀ ਪਿੰਡ ਸੀ, ਸ਼ਹਿਰ ਸੀ, ਉਸ ਦੇ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਗਿਆ। ਉਹਨਾਂ ਦੀਆਂ ਐਸ਼ਿਜ਼ ਸਤਲੁਜ ਦਰਿਆ ਦੇ ਵਿੱਚ ਔਰ ਕੁਝ ਜਿਹੜੀਆਂ ਨੇ ਜਲਿਆਂਵਾਲੇ ਬਾਗ ਦੇ ਵਿੱਚ ਵੀ ਇੱਕ ਅਰਨ ਦੇ ਵਿੱਚ ਅਜੇ ਵੀ ਰੱਖੀਆਂ ਹੋਈਆਂ ਨੇ।
ਜੀ
ਹੁਣ ਇਹ ਇਸ ਬਹਾਦਰ ਯੋਧੇ ਦੀ ਦਾਸਤਾਨ ਹੈ, ਪਰ ਜਿਸ ਮੁਲਕ ਦੇ ਲਈ ਔਰ ਜਿਸ ਵਤਨ ਦੇ ਲਈ ਇਸ ਤਰ੍ਹਾਂ ਇਹਨਾਂ ਨੇ ਆਪਣੀਆਂ ਜਵਾਨੀਆਂ ਕੁਰਬਾਨ ਕੀਤੀਆਂ, ਉਸ ਨੇ ਉਸ ਕੌਮ ਦੇ ਨਾਲ ਕੀ ਕੀਤਾ, ਕਿਵੇਂ ਜਿਸ ਅੰਗਰੇਜ਼ੀ ਸਾਮਰਾਜ ਤੋਂ ਭਾਰਤ ਨੂੰ ਆਜ਼ਾਦ ਕਰਾਉਣ ਲਈ ਇਹ ਕੁਰਬਾਨੀਆਂ ਸਨ, ਠੀਕ 37 ਸਾਲ ਬਾਅਦ ਉਸੇ ਹੀ ਜਲਿਆਂਵਾਲੇ ਬਾਗ ਤੋਂ ਕੁਝ 100 ਫੁੱਟ ਦੇ ਵਿੱਥ ਦੇ ਉੱਤੇ ਕਿਹੋ ਜਿਹਾ ਘੱਲੂਘਾਰਾ ਵਰਤਾਇਆ ਗਿਆ, ਟੈਂਕਾਂ ਤੋਪਾਂ ਦੇ ਨਾਲ ਹਮਲਾ, ਔਰ ਕਿਵੇਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਲਿਆਂਵਾਲੇ ਬਾਗ 'ਚ ਤਾਂ 400-500 ਮਰ ਗਿਆ, 700-800 ਜ਼ਖਮੀ ਹੋ ਗਿਆ।
ਜੀ
ਉਸ ਦੀ ਇਨਕੁਆਇਰੀ ਹੋਈ, ਹੰਟਰ ਕਮਿਸ਼ਨ ਬੈਠਾ, ਡਾਇਰ ਨੂੰ ਡਿਮੋਟ ਕੀਤਾ ਗਿਆ। ਅੱਜ ਤੱਕ ਵੀ ਕਿੰਨੇ ਵਰੇ ਬੀਤ ਚੁੱਕੇ ਨੇ, ਇੱਕ ਸਦੀ ਤੋਂ ਜ਼ਿਆਦਾ, ਲੇਕਿਨ ਇਹਦੇ ਬਾਵਜੂਦ ਜਿਹੜਾ ਇਸ ਨੂੰ ਇਹ ਕਲੰਕ ਮੰਨਿਆ ਜਾਂਦਾ ਹੈ। ਬ੍ਰਿਟਿਸ਼ ਜਿਹੜੇ ਨੇ ਉਹ ਮੰਨਦੇ ਨੇ ਕਿ ਭਾਈ ਇਹ ਸਾਡੇ ਸਾਮਰਾਜ ਤੇ ਕਲੰਕ ਸੀ।
ਜੀ
ਘੱਲੂਘਾਰਾ, ਔਰ ਇੱਥੇ ਗੱਲ ਨਹੀਂ ਮੁੱਕਦੀ, ਨਵੰਬਰ 84। ਸੋ ਜੇ ਅੱਜ ਊਧਮ ਸਿੰਘ, ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਹੁੰਦੇ ਤੇ ਉਹ ਘਰੀ ਨਾ ਬਹਿੰਦੇ। ਔਰ ਮੈਂ ਬਹੁਤ ਵਾਰ ਇਹ ਗੱਲ ਕਹਿੰਦਾ ਕਿ ਜੇ ਜਿੰਦੇ ਸੁੱਖੇ 1920ਵਿਆਂ ਚ ਹੁੰਦੇ ਤੇ ਉਹਨਾਂ ਨੇ ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਭਗਤ ਸਿੰਘ ਦੇ ਸਾਥੀ ਹੋਣਾ ਸੀ।
ਜੀ
ਤੇ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ 1980ਵਿਆਂ ਚ ਜੇ ਅੱਜ ਦੇ ਦੌਰ ਚ ਹੁੰਦੇ ਤੇ ਇਹਨਾਂ ਨੇ ਜਿੰਦੇ ਸੁੱਖੇ, ਜਗਤਾਰ ਸਿੰਘ ਹਵਾਰਾ, ਜਗਤਾਰ ਸਿੰਘ ਤਾਰਾ ਦੇ ਸਾਥੀ ਹੋਣੇ ਸੀ। ਔਰ ਉਹ ਜ਼ਰੂਰ ਉਹਨਾਂ ਨੇ ਆਪਣਾ ਫਰਜ਼ ਪੂਰਾ ਕੀਤਾ ਹੈ, ਸਿੱਖੀ ਸਪਿਰਿਟ ਸੀ, ਅਕਾਲ ਤਖਤ ਤੇ ਕੀਤੀ ਅਰਦਾਸ ਉਹਨਾਂ ਨੇ ਪੁਗਾਈ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਉਹਨਾਂ ਦੀ ਕੁਰਬਾਨੀ ਜਿਹੜੀ ਹੈ ਇਹਨਾਂ ਅਕਿਰਤ ਕਣਾਂ ਦੇ ਹੱਥਾਂ ਦੇ ਵਿੱਚ ਪੋਲੀਟੀਕਲ ਪਾਵਰ ਦੇਗੀ, ਔਰ ਫਿਰ ਇਹ ਸਿਰਫ ਕਿਸੇ ਬਾਗ ਦੇ ਵਿੱਚ ਇਕੱਠੇ ਲੋਕਾਂ ਨੂੰ ਹੀ ਅੰਗਰੇਜ਼ਾਂ ਵਾਂਗ ਗੋਲੀਆਂ ਨਾਲ ਨਹੀਂ ਉਡਾਣਗੇ, ਇਹ ਉਸ ਅਕਾਲ ਤਖਤ ਨੂੰ ਵੀ ਟੈਂਕਾਂ ਤੋਪਾਂ ਦੇ ਨਾਲ ਖੰਡਰਾਤ ਬਣਾ ਦੇਣਗੇ ਜਿਸ ਅਕਾਲ ਤਖਤ ਦੇ ਸਾਹਮਣੇ ਖਲੋ ਕੇ ਊਧਮ ਸਿੰਘ ਨੇ ਅਰਦਾਸ ਕੀਤੀ ਸੀ।
ਜੀ ਜੀ
ਉਸ ਦਰਬਾਰ ਸਾਹਿਬ ਨੂੰ ਵੀ ਜਿਹੜਾ ਇਹ 300 ਤੋਂ ਜ਼ਿਆਦਾ ਗੋਲੀਆਂ ਦੇ ਨਿਸ਼ਾਨ ਔਰ ਹਰਮੰਦਰ ਦਾ ਲਾਲ ਸਰੋਵਰ ਇਹ ਅੱਜ ਵੀ ਸਾਨੂੰ ਯਾਦ ਕਰਵਾ ਰਿਹਾ ਕਿ ਜਿੱਥੇ ਇਸ ਭਾਰਤ ਵਾਲਿਆਂ ਨੇ ਇਹੋ ਜਿਹੇ ਯੋਧਿਆਂ ਨੂੰ ਭੁਲਾ ਦਿੱਤਾ ਹੈ, ਉਹਨਾਂ ਦੀ ਲੈਗੇਸੀ ਤਾਂ ਉਹਨਾਂ ਨੇ ਕੀ ਮੰਨਣੀ ਸੀ।
ਜੀ
ਅੱਜ ਕਿਸ ਕਿਸਮ ਦਾ ਹਿੰਦੂਤਵਾ ਦਾ ਜਿਹੜਾ ਏਜੰਡਾ ਹੈ ਉਹਨੂੰ ਲਾਗੂ ਕਰਨ ਦੇ ਲਈ ਉੱਥੇ ਅੱਜ ਗਾਂ ਜਿਹੜੀ ਹੈ ਉਸ ਦੀ ਵੈਲਿਊ ਹੈ ਜ਼ਿੰਦਗੀ ਦੀ, ਲੇਕਿਨ ਹਿਊਮਨ ਬੀਇੰਗਸ ਲਿੰਚ ਹੋ ਸਕਦੇ ਨੇ, ਮਾਰੇ ਜਾ ਸਕਦੇ ਨੇ, ਜਿਉਂਦੇ ਸਾੜੇ ਜਾ ਸਕਦੇ ਨੇ।
ਜੀ
ਸੋ ਅੱਜ ਦਾ ਇਹ ਪ੍ਰੋਗਰਾਮ ਅਸੀਂ ਇਸ ਬਹਾਦਰ ਅਣਖੀ ਯੋਧੇ ਸ਼ਹੀਦ ਊਧਮ ਸਿੰਘ ਦੇ ਨਾਮ ਕਰਦੇ ਹਾਂ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।